ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ, ਕਈ ਵਾਰ ਪਸ਼ੂ ਦੁੱਧ ਦੇਣ ਸਮੇਂ ਲੱਤਾਂ ਮਾਰਦਾ ਹੈਗਾ। ਬਹੁਤ ਸਾਰੇ ਪਸ਼ੂ ਪਾਲਕ ਕੀ ਕਰਦੇ ਆ, ਪਸ਼ੂ ਨੂੰ ਕਾਬੂ ਕਰਨ ਦੇ ਲਈ ਉਹਦੀ ਲੱਤ ਨੂੰ ਰੱਸੀ ਪਾ ਕੇ ਪਰੇ ਖੁੰਡੇ ਨਾਲ ਬੰਨ੍ਹਦੇ ਆ ਜਾਂ ਬਹੁਤ ਸਾਰੇ ਤਰੀਕੇ ਅਪਣਾਉਂਦੇ ਆ। ਸੋ ਇੱਕ ਆਪਾਂ ਇਕਵਿਪਮੈਂਟ ਦੀ ਗੱਲ ਕਰਾਂਗੇ ਜਿਹੜਾ ਤੁਸੀਂ ਇਹ ਦੇਖ ਹੀ ਰਹੇ ਹੋ, ਜਿਹਨੂੰ ਕਿ ਐਂਟੀ ਕਿੱਕ ਬਾਰ ਕਿਹਾ ਜਾਂਦਾ ਹੈ। ਸੋ ਇਹਦਾ ਕੰਮ ਕੀ ਹੁੰਦਾ ਹੈਗਾ, ਇੱਕ ਤਾਂ ਪਹਿਲਾਂ ਤੁਸੀਂ ਇਹ ਧਿਆਨ ਨਾਲ ਦੇਖੋ ਵੀ ਇੱਥੋਂ ਐਡਜਸਟ ਹੋ ਜਾਂਦਾ ਇਹ, ਇਹਨੂੰ ਕਰਕੇ ਤੁਸੀਂ ਅਗਾਂਹ ਜਿਹੜਾ ਹੈਗਾ ਸੈੱਟ ਕਰ ਸਕਦੇ ਹੋ, ਇਹਦੀ ਪੂਰੀ ਸੈਟਿੰਗ ਹੈਗੀ ਹੈ। ਸੋ ਕਿਸ ਤਰੀਕੇ ਦੇ ਨਾਲ ਇਹਨੂੰ ਕਰਨਾ ਹੈ, ਪੂਰਾ ਇਹ ਨਿਕਲ ਜਾਂਦਾ ਹੈਗਾ ਅੰਦਰੋਂ। ਤੇ ਇਹਨੂੰ ਕਰਨਾ ਹੁੰਦਾ ਸੈਟਿੰਗ ਜਿੱਦੇ ਤੁਹਾਡਾ ਪਸ਼ੂ ਜਿਹੜੀ ਲੱਤ ਮਾਰਦਾ ਹੈਗਾ, ਉਹਦੀ ਲੱਤ ਨੂੰ ਪਾ ਕੇ ਥੱਲੋਂ ਤੇ ਉਸ ਤੋਂ ਬਾਅਦ ਉਹਦੇ ਉੱਪਰ ਹੱਡੀ ਜਿਹੜੀ ਰੀੜ੍ਹ ਦੀ ਹੈਗੀ ਹੈ ਉਹਦੇ ਨਾਲ ਰੱਖ ਕੇ ਤੁਸੀਂ ਇੱਥੋਂ ਐਡਜਸਟਮੈਂਟ ਕਰ ਸਕਦੇ ਹੋ ਪ੍ਰੋਪਰ ਇਹਦੀ ਪਸ਼ੂ ਦੇ ਹਿਸਾਬ ਨਾਲ। ਕਈ ਵਾਰੀ ਛੋਟੀਆਂ ਗਾਵਾਂ ਹੁੰਦੀਆਂ, ਕਈ ਹੁਣ HF ਵਰਗੀਆਂ ਬਹੁਤ ਵੱਡੀਆਂ ਗਾਵਾਂ ਹੈਗੀਆਂ, ਸੋ ਉਹਦੇ ਹਿਸਾਬ ਨਾਲ ਇੱਥੋਂ ਹਾਈਟ ਦੇ ਹਿਸਾਬ ਨਾਲ ਤੁਸੀਂ ਸੈਟਿੰਗ ਕਰ ਸਕਦੇ ਹੋ। ਸੋ ਇਹ ਮਾਰਕੀਟ ਦੇ ਵਿੱਚ ਆਮ ਹੀ ਮਿਲ ਜਾਂਦਾ ਹੈਗਾ ਜਿੱਥੇ ਤੁਹਾਨੂੰ ਇਹ ਚੀਜ਼ਾਂ ਮਿਲਦੀਆਂ ਹੈਗੀਆਂ ਡੇਅਰੀ ਦੀਆਂ। ਸੋ ਇਹ ਤੁਸੀਂ ਜਿਹੜੇ ਵੀ ਪਸ਼ੂ ਇਸ ਤਰੀਕੇ ਦੀ ਦਿੱਕਤ ਦਿੰਦੇ ਹੈਗੇ ਆ, ਤੁਸੀਂ ਇਹ ਵਰਤ ਕੇ ਦੇਖ ਸਕਦੇ ਹੋ। ਬਹੁਤ ਸਾਰੇ ਪਸ਼ੂ ਪਾਲਕਾਂ ਦੇ ਜਿਹੜੇ ਇਹਦੇ ਬਾਰੇ ਫੀਡਬੈਕ ਹੈਗੇ ਆ ਕਿ ਇਹਦਾ ਰਿਜ਼ਲਟ ਚੰਗਾ ਹੈਗਾ। ਸੋ ਤੁਸੀਂ ਵੀ ਇੱਕ ਵਾਰੀ ਜੇ ਹੈਗਾ ਇਹੋ ਜਿਹੀ ਪਸ਼ੂ ਦਿੱਕਤ ਦਿੰਦਾ, ਇਹਦੀ ਤੁਸੀਂ ਵਰਤੋਂ ਕਰਕੇ ਦੇਖ ਸਕਦੇ ਹੋ। ਧੰਨਵਾਦ ਜੀ।